ਤੇ ਮੈਂ ਹਾਂ ਰਜਿੰਦਰ ਸਿੰਘ। 11 ਤਰੀਕ ਦੀ ਇੱਕ ਘਟਨਾ ਭਦੌੜ ਦੀ, ਬੜੀ ਮੰਦਭਾਗੀ ਘਟਨਾ ਗੀ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕੀ ਕਾਰਨ, ਅਸਲ ਕਾਰਨ ਕੀ ਸੀ। ਤਾਂ ਹਾਲਾਂ ਪੁਲਿਸ ਵੀ ਜਿਹੜੀ ਇਹ ਜਾਂਚ ਦੇ ਵਿੱਚ ਜੁਟੀ ਹੋਈ ਆ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਉਣੇ ਪਰਿਵਾਰ ਦੇ ਨਾਲ। ਵੀ ਕੀ ਕਾਰਨ ਕੀ ਸੀ, ਕੌਣ ਸੀ ਤੁਹਾਡਾ ਉਹ ਬੰਦਾ ਜਿਹੜੇ ਬੰਦੇ ਨਾਲ ਹੈਪਨ ਹੋਇਆ ਇਹ?
ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਜਿਹੜਾ ਕੁਲਵਿੰਦਰ ਸਿੰਘ ਪੱਪੀ ਹੈ ਜੀ, ਉਹ ਮੇਰਾ ਭਰਾ ਹੈਗਾ ਜੀ, ਮੈਥੋਂ ਵੱਡਾ ਹੈਗਾ। ਤੇ ਸਰ, ਦੋ ਬੰਦੇ ਸੀਗੇ ਜੀ, ਇੱਕ ਤਾਂ ਪਾਦਾ ਸਿੰਘ ਸੀਗਾ ਜੀ, ਇੱਕ ਉਹਦੇ ਨਾਲ ਗੁਰਦੀਪ ਸਿੰਘ ਪੇਠਾ ਸੀਗਾ ਜੀ। ਤੇ ਦਾਰੂ ਪੀਤੀ ਹੋਈ ਸੀਗੀ ਜੀ ਸਰ। ਅਸੀਂ 10 ਤਰੀਕ ਨੂੰ ਭੰਡਾਰੇ ਦੀ ਤਿਆਰੀ ਕਰਾ ਰਹੇ ਸੀਗੇ ਜੀ। ਤੇ ਇਹ ਸਰ ਸਾਨੂੰ ਐ ਨਹੀਂ ਪਤਾ ਲੱਗਿਆ ਵੀ ਕਿਹੜੀ ਗੱਲੋਂ ਇਹਨਾਂ ਨੇ ਜਾਣੀ ਦੀ ਪੈਟਰੋਲ ਪਾ ਕੇ ਉਹਦੇ ਤੇ ਅੱਗ ਲਾਈ ਹੈ ਜੀ। ਤੇ ਗੁਰਦੀਪ ਸਿੰਘ ਪੇਠਾ ਸੀਗਾ ਜੀ, ਜਾਣੀ ਦੀ ਉਹਨੇ ਬੋਤਲ ਨਾਲ ਪਹਿਲਾਂ ਮੇਰੇ ਵੀਰੇ ਤੇ ਤੇਲ ਪਾਇਆ ਜੀ, ਉਸ ਤੋਂ ਬਾਅਦ ਉਹਨੇ ਆਪਦੇ ਲਾਈਟਰ ਨਾਲ ਅੱਗ ਲਾਈ ਹੈ।
ਤੁਹਾਡਾ ਰਿਸ਼ਤੇ 'ਚ ਬ੍ਰਦਰ ਲੱਗਦਾ ਉਹ?
ਹਾਂਜੀ, ਮੈਥੋਂ ਵੱਡਾ ਮੇਰਾ ਭਰਾ ਹੈਗਾ ਜੀ ਉਹ।
ਕੀ ਕੋਈ ਪੁਰਾਣੀ ਰੰਜਿਸ਼ ਕਰਕੇ ਪਾਇਆ ਜਾਂ ਕੀ ਕਾਰਨਾਂ ਦਾ ਲੱਗਿਆ ਪਤਾ ਕਿ ਤੁਹਾਨੂੰ ਹੁਣ?
ਨਹੀਂ ਸਰ, ਸਾਡੀ ਉਹਨਾਂ ਨਾਲ ਕੋਈ ਵੀ ਪੁਰਾਣੀ ਰੰਜਿਸ਼ ਨਹੀਂ ਗੀ ਜੀ, ਤੇ ਵਧੀਆ ਸਹਿਮਤੀ ਹੈ ਜੀ ਸਾਡੇ ਨਾਲ। ਤੇ ਸਰ, ਜਾਂ ਤਾਂ ਸਾਨੂੰ ਇਸ ਤਰ੍ਹਾਂ, ਮੈਨੂੰ ਤਾਂ ਐਂ ਭਾਉਂਦਾ ਗਾ ਵੀ ਭੰਡਾਰਾ ਸੀਗਾ ਜੀ ਸਾਡਾ 11 ਜਨਵਰੀ ਦਾ, ਅਸੀਂ ਰਲ ਮਿਲ ਕੇ ਮਨਾਉਂਦੇ ਆ। ਤੇ ਪਹਿਲਾਂ ਜਾਣੀ ਦੀ ਇਹ ਬੰਦੇ ਮੂਹਰੇ ਲੱਗੇ ਹੋਏ ਹੁੰਦੇ ਸੀਗੇ ਜੀ, ਜਾਂ ਤਾਂ ਉਹਨਾਂ ਦੇ ਚਿੱਤ 'ਚ ਇਹ ਗੱਲ ਸੀਗੀ ਵੀ ਯਾਰ ਕਿ ਸਾਨੂੰ ਮੂਹਰੇ ਨਹੀਂ ਰੱਖਿਆ ਗਿਆ, ਤੇ ਜਾਂ ਕੋਈ ਉਹਨਾਂ ਦੇ ਮਨ ਦੇ ਵਿੱਚ ਕੋਈ ਹੋਰ ਸੀਗਾ ਜੀ। ਅਸੀਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਵੀ ਕਿਸ ਕਾਰਨ ਉਹਨਾਂ ਨੇ ਜਾਣੀ ਦੀ ਪੈਟਰੋਲ ਛਿੜਕ ਕੇ ਅੱਗ ਲਾਈ ਹੈ ਜੀ।
ਇਲਾਜ ਦੌਰਾਨ ਕਿੱਥੇ ਉਹ ਇਸ ਟਾਈਮ ਉਹਦਾ ਇਲਾਜ ਚੱਲ ਰਿਹਾ?
ਸਰ, ਪਹਿਲਾਂ ਸਿਵਲ ਹਸਪੀਟਲ ਭਦੌੜ ਅਸੀਂ ਗਏ ਸੀਗੇ ਜੀ, ਦਾਖਲ ਕਰਾਇਆ। ਇਹਨਾਂ ਨੇ ਰੈਫਰ ਤਪੇ ਕਰਤਾ ਹੈਗਾ ਜੀ। ਤੇ ਆ ਬਸ ਹੁਣ ਮੈਂ ਅੱਧੇ ਕੁ ਘੰਟੇ ਬਾਅਦ ਹੀ ਜੀ ਮੈਨੂੰ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਜਾਂ ਤਾਂ ਪਟਿਆਲੇ ਲੈ ਕੇ ਜਾਣਾ ਪਊਗਾ ਜਾਂ ਬਠਿੰਡੇ ਏਮਜ ਦੇ ਵਿੱਚ ਲੈ ਕੇ ਜਾਣਾ ਪਊਗਾ ਜੀ। ਤੇ ਸਰ, ਮੈਂ ਜਾ ਰਿਹਾ ਗਾ ਜੀ।
ਪੁਲਿਸ ਦੀ ਕੀ ਭੂਮਿਕਾ ਰਹੀ ਇਹਦੇ ਵਿੱਚ ਹੁਣ ਤੱਕ?
ਪੁਲਿਸ ਸਰ, ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੇ ਕੋਲੇ ਕੇਸ ਆ ਜੀ ਤੇ ਪੈਰਵਾਈ ਕਰ ਰਹੇ ਨੇ ਸਰ, ਪਰ ਬੰਦੇ ਹੱਥ ਨਹੀਂ ਲੱਗੇ ਜੀ ਉਹਨਾਂ ਦੇ।
ਕੀ ਹੁਣ ਇਹ ਰੈਫਰ ਕੀਤਾ ਇਹਨੂੰ ਇੱਥੋਂ ਤਪੇ ਤੋਂ, ਕਿੱਥੋਂ ਦਾ ਰੈਫਰ?
ਤਪੇ ਤੋਂ ਸਰ, ਉਹ ਜਾਂ ਕਹਿੰਦੇ ਵੀ ਜਾਂ ਤਾਂ ਪਟਿਆਲੇ ਲੈ ਜਾਓ, ਨਹੀਂ ਬਠਿੰਡਾ ਏਮਜ। ਸਰ, ਮੈਂ ਦੇਖੂੰਗਾ, ਬਠਿੰਡਾ ਏਮਜ ਹੀ ਕਰਾਊਂਗਾ ਜੀ ਉਹਨਾਂ ਨੂੰ।
ਉਹ ਕੋਈ ਤੇਲ ਪਾਉਣ ਦੀ ਘਟਨਾ ਭਦੌੜ ਦੇ ਵਿੱਚ ਹੋਈ ਹੈ, ਕੀ ਜਾਣਕਾਰੀ ਕੀ ਹੈ ਤੁਹਾਡੇ ਕੋਲ ਉਹਦੀ?
ਇਹ ਨਾ ਇੱਕ ਕੁਲਵਿੰਦਰ ਸਿੰਘ ਸਨ of Nachhattar Singh ਡਿੱਗੀ ਵਾਲੀ ਬਸਤੀ ਭਦੌੜ ਤੋਂ ਰੁੱਕਾ ਮਸੂਲ ਹੋਇਆ ਸੀਗਾ, ਥਾਣੇ ਤਪੇ ਦਾਖਲ ਸੀਗਾ। ਉਹ ਜਦੋਂ ਮੈਂ ਉਹਨਾਂ ਦੇ ਬਿਆਨ ਕਰਨ ਲਈ ਗਿਆ, ਉਹਨਾਂ ਨੇ ਦੱਸਿਆ ਕਿ ਕਹਿੰਦਾ ਵੀ ਅਸੀਂ ਸਾਲਾਨਾ ਭੰਡਾਰਾ ਹੁੰਦਾ ਸਾਡੇ ਡਿੱਗੀ ਵਾਲੀ ਬਸਤੀ ਦੇ ਵਿੱਚ, ਗਊਸ਼ਾਲਾ ਗੀ। ਉਹ ਭੰਡਾਰੇ ਤੇ ਬੈਠੇ ਸੀ, ਕਹਿੰਦਾ ਵੀ ਪੈਗ ਸ਼ੈਗ ਲਾ ਰਹੇ ਸੀਗੇ ਕਈ ਦੋਸਤ ਇਕੱਠੇ ਹੋ ਕੇ।
ਉਸ ਤੋਂ ਬਾਅਦ ਕਿਸੇ ਦੇ ਮੋਟਰਸਾਈਕਲ ਦੇ ਵਿੱਚ ਤੇਲ ਘੱਟ ਸੀਗਾ, ਉਹ ਕੋਈ ਪਊਆ ਲੈ ਕੇ ਆਇਆ ਸੀ ਦੁਕਾਨ ਤੋਂ, ਉਹ ਕਿਤੇ ਖਾਧੀ ਪੀਤੀ ਦੇ ਵਿੱਚ ਕੁਦਰਤੀ ਕਿਤੇ ਉਹਦੇ ਸਰੀਰ ਦੇ ਉੱਪਰ ਮਾੜਾ ਮੋਟਾ ਡੁੱਲ ਗਿਆ ਪੈਟਰੋਲ। ਉਹ ਡੁੱਲਣ ਕਰਕੇ ਨਾਲ ਹੀ ਉਹਦੇ ਅੱਗ ਧੂਣੀ ਸੇਕ ਰਹੇ ਸੀਗੇ, ਉੱਥੋਂ ਥੋੜਾ ਬਹੁਤਾ ਉਹਦੇ ਸਰੀਰ ਨੂੰ ਅੱਗ ਪੈ ਗਈ ਥੋੜੀ ਬਹੁਤੀ, ਥੋੜਾ ਬਹੁਤਾ ਸਰੀਰ ਉਹਦਾ ਜਲ ਗਿਆ।
ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਹਜੇ ਤੱਕ ਸਾਹਮਣੇ?
ਨਹੀਂ, ਕੋਈ ਨਿੱਜੀ ਰੰਜਿਸ਼ ਨਹੀਂ ਆਈਗੀ। ਜਦੋਂ ਮੈਂ ਉਹਨਾਂ ਦਾ ਬਿਆਨ ਲਿਖਿਆ, ਉਹਨਾਂ ਨੇ ਇਹੀ ਕਿਹਾਗਾ ਵੀ ਅਸੀਂ ਕਿਸੇ ਖਿਲਾਫ ਫਿਲਹਾਲ ਕੋਈ ਕਾਰਵਾਈ ਨਹੀਂ ਕਰਵਾਉਣੀ ਗੀ। ਜੇਕਰ ਸਾਨੂੰ ਕੋਈ ਕਾਰਵਾਈ ਕਰਾਉਣ ਦੀ ਲੋੜ ਪਈ, ਅਸੀਂ ਦੁਬਾਰਾ ਆਪਦਾ ਨਵਾਂ ਬਿਆਨ ਲਿਖਾ ਕੇ ਕਾਰਵਾਈ ਕਰਵਾ ਲਵਾਂਗੇ।
ਹਾਲਾਂਕਿ ਉਹ ਜਿਹੜਾ ਮਰੀਜ਼ ਆ, ਉਹਨੂੰ ਰੈਫਰ ਬਠਿੰਡੇ ਕਰ ਦਿੱਤਾ ਗਿਆ ਉਹਦੀ ਸਿਹਤ ਨੂੰ ਦੇਖਦੇ ਹੋਏ, ਤੁਹਾਨੂੰ ਇਹਦੇ ਬਾਰੇ ਪਤਾ?
ਉਹਦੇ ਬਾਰੇ ਫਿਲਹਾਲ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਜੀ। ਜਦੋਂ ਕੋਈ ਇਨਫੋਰਮੇਸ਼ਨ ਆਊਗੀ, ਪੜਤਾਲ ਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਤੁਹਾਡੇ ਕੋਲ ਬੰਦਿਆਂ ਨੇ ਨਾਮ ਲਿਖਾਏ ਆ? ਕਿੰਨੇ ਬੰਦੇ ਲਿਖਾਏ ਉਹਨਾਂ ਨੇ?
ਉਹਨਾਂ ਨੇ ਫਿਲਹਾਲ ਇੱਕ ਬੰਦੇ ਦਾ ਨਾਮ ਲਿਖਾਇਆ ਹੈਗਾ, ਦੂਸਰਾ ਉਹ ਮੂੰਹ ਜ਼ਬਾਨੀ ਕਹਿ ਰਹੇ ਆ। ਜੇਕਰ ਉਹ ਹੋਰ ਵੀ ਮੂੰਹ ਜ਼ਬਾਨੀ ਕਿਸੇ ਦਾ ਨਾਮ ਲੈਣਗੇ, ਉਹਨਾਂ ਨੂੰ ਲਿਆ ਕੇ ਜਿਵੇਂ ਵੀ ਹੋਇਆ ਉਹਨਾਂ ਦਾ ਕਾਰਵਾਈ ਕੀਤੀ ਜਾਊ।
ਠੀਕ ਆ ਸਰ।